ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਵੈਲਮਾਊਂਟ ਦੇ ਵਸਨੀਕਾਂ ਨੂੰ ਨਿਕਾਸੀ ਆਰਡਰ ਤੋਂ ਮਿਲੀ ਕੁਝ ਰਾਹਤ, ਸ਼ਾਰਟ ਟਰਮ ਨੋਟਿਸ ਤੇ ਇਲਾਕੇ ਖਾਲੀ ਕਰਨ ਲਈ ਤਿਆਰ ਰਹਿਣ ਲਈ ਦਿੱਤੇ ਹੁਕਮ। ਮੈਕਗਿਲ ਯੂਨੀਵਰਸਿਟੀ ਦੇ ਖੋਜਕਰਤਾਵਾਂ ਨੇ ਸੌਂਪੀ ਰਿਪੋਰਟ, ਹਰ ਸਾਲ ਕੈਨੇਡਾ ਦੇ ਵਿੱਚ ਪ੍ਰਦੂਸ਼ਣ ਕਾਰਨ ਹੋ ਰਹੀਆਂ ਗਿਆਰਾਂ ਸੌ ਮੌਤਾਂ। ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਰਹਿ ਰਹੇ ਪ੍ਰਵਾਸੀਆਂ ਲਈ ਵੱਡੀ ਖਬਰ, ਸਰਕਾਰ ਨੇ ਪ੍ਰਵਾਸੀਆਂ ਨੂੰ ਫੜਨ ਲਈ ਨਵਾਂ ਰਾਹ ਕੀਤਾ ਅਖਤਿਆਰ। ਸਸਕੈਚੁਆਨ ਸਰਕਾਰ ਨੇ ਸਕੂਲਾਂ ਦੇ ਵਿੱਚ ਸੈੱਲਫੋਨ ਦੀ ਵਰਤੋਂ ਤੇ ਲਗਾਈ ਸੀ ਪਾਬੰਦੀ, ਮਾਹਰਾਂ ਤੇ ਅਧਿਆਪਕਾਂ ਨੇ ਕੀਤੇ ਸਵਾਲ, ਕਿਹਾ ਕਿਸ ਤੋਂ ਪੁੱਛ ਕੇ ਬਣਾਈ ਨੀਤੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੇ ਵੈਲਮਾਊਂਟ ਵਿਖੇ ਕੁਝ ਵਸਨੀਕਾਂ ਨੂੰ ਨਿਕਾਸੀ ਆਰਡਰਾਂ ਤੋਂ ਇੱਕ ਰਾਹਤ ਮਿਲਦੀ ਵਿਖਾਈ ਦਿੱਤੀ ਹੈ। ਦਰਅਸਲ British Columbia wild fire service ਨੇ ਇਹ ਕਹਿ ਦਿੱਤਾ ਹੈ ਕਿ ਕਰਮਚਾਰੀ ਹਜੇ ਵੀ ਪਿੰਡਾਂ ਦੇ ਨੇੜੇ ਲੱਗੀ ਹੋਈ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਵਸਨੀਕਾਂ ਨੂੰ ਆਪਣੇ ਘਰਾਂ ਦੇ ਵਿੱਚ ਵਾਪਸ ਜਾਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ, ਪਰ ਇਹ ਵੀ ਕਿਹਾ ਹੈ ਕਿ ਉਹ ਸ਼ਾਰਟ ਨੋਟਿਸ ਵਾਸਤੇ ਘਰ ਖਾਲੀ ਕਰਨ ਲਈ ਤਿਆਰ ਰਹਿਣ। ਬ੍ਰਿਟਿਸ਼ ਕੋਲੰਬੀਆ ਦੇ ਜ਼ਿਲ੍ਹੇ ਵੈਲਮਾਊਂਟ ਦੇ ਦੱਖਣ ਵੱਲ ਕੁਝ ਖੇਤਰਾਂ ਲਈ ਸ਼ਨੀਵਾਰ ਸ਼ਾਮ ਦੇ ਸ਼ੁਰੂ ਵਿੱਚ ਜਾਰੀ ਕੀਤੇ ਗਏ ਨਿਕਾਸ ਦੇ ਆਦੇਸ਼ ਨੂੰ ਇੱਕ ਨਿਕਾਸੀ ਚੇਤਾਵਨੀ ਵਿੱਚ ਘਟਾ ਦਿੱਤਾ ਗਿਆ ਹੈ। ਮਤਲਬ ਕਿ ਉੱਥੋਂ ਦੇ ਨਿਵਾਸੀ ਆਪਣੇ ਘਰਾਂ ਦੇ ਵਿੱਚ ਵਾਪਸ ਆ ਸਕਦੇ ਨੇ, ਪਰ ਸ਼ਾਰਟ ਨੋਟਿਸ ਤੇ ਉਹਨਾਂ ਨੂੰ ਘਰ ਛੱਡਣ ਦੇ ਲਈ ਵੀ ਤਿਆਰ ਰਹਿਣ ਵਾਸਤੇ ਕਿਹਾ ਗਿਆ ਹੈ। ਦੋ ਹਜ਼ਾਰ ਇੱਕੀ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਪ੍ਰਿੰਸ ਜਾਰਜ ਬ੍ਰਿਟਿਸ਼ ਕੋਲੰਬੀਆ ਤੋਂ ਲਗਭਗ ਦੋ ਸੌ ਸੱਠ ਕਿਲੋਮੀਟਰ ਦੱਖਣ ਪੂਰਬ ਵਿੱਚ ਵੈਲਮਾਊਂਟ ਦਾ ਭਾਈਚਾਰਾ ਲਗਭਗ ਇੱਕ ਹਜ਼ਾਰ ਲੋਕਾਂ ਦਾ ਘਰ ਹੈ। ਸ਼ਨੀਵਾਰ ਸ਼ਾਮ ਨੂੰ ਕੈਨੋ ਰੋਡ ਜੰਗਲ ਦੀ ਅੱਗ, ਜੋ ਪਿੰਡ ਤੋਂ ਪੰਜ ਕਿਲੋਮੀਟਰ ਤੋਂ ਵੀ ਘੱਟ ਦੂਰੀ ਤੇ ਬਲ ਰਹੀ ਹੈ, ਉਸਨੇ ਫਰੇਜ਼ਰ ਫੋਰਟ ਜਾਰਜ ਦੇ ਖੇਤਰੀ ਜ਼ਿਲ੍ਹੇ ਅਤੇ ਵੈਲਮਾਊਂਟ ਦੇ ਪਿੰਡ ਨੂੰ ਆਦੇਸ਼ ਜਾਰੀ ਕਰਨ ਲਈ ਕਿਹਾ। ਨਵੀਂ ਨਿਕਾਸੀ ਚੇਤਾਵਨੀ ਵਿਸਕੀਫਿਲ ਰੋਡ ਤੇ ਪੂਰਬ, ਸੀਡਰਸਾਈਡ ਰੋਡ ਤੇ ਦੱਖਣ ਅਤੇ ਕਿਨਬਾਸਕੇਟ ਝੀਲ ਦੇ ਉੱਤਰੀ ਸਿਰੇ ਨੂੰ ਕਵਰ ਕਰਦੀ ਹੈ। British Columbia wild fire services ਦਾ ਕਹਿਣਾ ਹੈ ਕਿ ਜ਼ਮੀਨੀ ਅਮਲੇ ਵੈਲਮਾਊਂਟ ਫਾਇਰ ਡਿਪਾਰਟਮੈਂਟ ਦੇ ਕਰਮਚਾਰੀਆਂ ਦੇ ਨਾਲ ਹਵਾਈ ਟੈਂਕਰਾਂ, ਸਕਿਮਰਾਂ ਅਤੇ ਹੈਲੀਕਾਪਟਰਾਂ ਦੀ ਸਹਾਇਤਾ ਨਾਲ ਜੰਗਲ ਦੀ ਅੱਗ ਨਾਲ ਲੜ ਰਹੇ ਨੇ। ਵੈਲਮਾਊਂਟ ਦੇ ਮੇਅਰ ਓਵੇਨ ਟੋਰਜਨਸਨ ਨੇ ਸ਼ਨੀਵਾਰ ਸ਼ਾਮ ਨੂੰ ਸਰਕਾਰੀ ਮੀਡੀਆ ਨੂੰ ਦੱਸਿਆ ਕਿ ਬ੍ਰਿਟਿਸ਼ ਕੋਲੰਬੀਆ ਜੰਗਲ ਦੀ ਅੱਗ ਅਤੇ ਸਥਾਨਕ ਸਰੋਤ ਜਿਵੇਂ ਕਿ ਵੈਲਮਾਊਂਟ ਵਲੰਟੀਅਰ ਫਾਇਰ ਅਤੇ ਬਚਾਅ ਵਿਭਾਗ, ਇਹ ਜਾਣਦੇ ਹੋਏ ਕਿ ਕਿੰਨੀ ਜਲਦੀ ਇਹ ਅੱਗ ਉੱਠ ਸਕਦੀ ਹੈ, ਤੁਰੰਤ ਤਾਇਨਾਤ ਕੀਤੇ ਗਏ ਨੇ। ਇਸ ਲਈ ਇਸ ਤੋਂ ਤੁਰੰਤ ਬਾਅਦ ਪ੍ਰਾਪਤ ਕਰਨ ਲਈ ਪਹਿਲੇ ਜਵਾਬ ਦੇਣ ਵਾਲਿਆਂ ਨੂੰ ਵੀ ਨਮਸਕਾਰ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸ਼ਨੀਵਾਰ ਦੀ ਰਾਤ ਤੱਕ ਬੀ ਸੀ ਤੇ ਜੀ ਤਿੰਨ ਦੋ ਸਿਫਰ ਚਾਰ ਚਾਰ ਨਾਮ ਦੀ ਅੱਗ ਵਾਈਲਡਫਾਇਰ ਸਰਵਿਸ ਡੈਸ਼ਬੋਰਡ ਦਾ ਆਕਾਰ ਇੱਕ ਵਰਗ ਕਿਲੋਮੀਟਰ ਤੋਂ ਘੱਟ ਸੀ।
ਬ੍ਰਿਟਿਸ਼ ਕੋਲੰਬੀਆ ਵਿੱਚ ਚਾਰ ਸੌ ਤੋਂ ਵੱਧ ਜੰਗਲੀ ਅੱਗਾਂ ਬਲ ਰਹੀਆਂ ਨੇ ਅਤੇ ਇਹ ਜਾਣਕਾਰੀ B C W S ਨੇ ਦਿੱਤੀ ਏ। ਸ਼ਨੀਵਾਰ ਨੂੰ ਇੱਕ ਰਿਪੋਰਟ ਵਿੱਚ B C W S ਦਾ ਕਹਿਣਾ ਹੈ ਕਿ ਬਿਜਲੀ ਦੀ ਗਤੀਵਿਧੀ ਦੇ ਨਾਲ ਮਿਲ ਕੇ ਗਰਮ ਅਤੇ ਖੁਸ਼ਕ ਮੌਸਮ ਦੀ ਮਿਆਦ ਨਵੀਂ ਜੰਗਲੀ ਅੱਗ ਸ਼ੁਰੂ ਕਰ ਰਹੀ ਹੈ ਤੇ ਮੌਜੂਦਾ ਅੱਗ ਨੂੰ ਹੋਰ ਤੇਜ਼ ਕਰ ਸਕਦੀ ਹੈ। ਸਰਵਿਸ ਦਾ ਕਹਿਣਾ ਹੈ ਕਿ ਸਤਾਰਾਂ ਸੌ ਤੋਂ ਵੱਧ ਕਰਮਚਾਰੀ ਬ੍ਰਿਟਿਸ਼ ਕੋਲੰਬੀਆ ਵਿੱਚ ਅੱਗਾਂ ਦਾ ਜਵਾਬ ਦੇ ਰਹੇ ਨੇ ਅਤੇ ਸ਼ਨੀਵਾਰ ਸਵੇਰ ਤੱਕ ਬੀਤੇ ਸੱਤ ਦਿਨਾਂ ਵਿੱਚ ਦੋ ਸੌ ਸੱਠ ਤੋਂ ਵੱਧ ਜੰਗਲੀ ਅੱਗਾਂ ਨੂੰ ਖਤਮ ਕਰਨ ਦਾ ਐਲਾਨ ਕੀਤਾ ਗਿਆ ਹੈ। B C W S fire information ਅਫਸਰ ਸਾਰਾ ਬਰਡ ਨੇ ਸਰਕਾਰੀ ਮੀਡੀਆ ਨੂੰ ਦੱਸਿਆ ਕਿ ਅਗਸਤ ਆਮ ਤੌਰ ਤੇ B C ਵਿੱਚ ਜੰਗਲੀ ਅੱਗ ਲਈ ਸਭ ਤੋਂ ਤੀਬਰ ਮਹੀਨਾ ਹੁੰਦਾ ਹੈ। ਸ਼ਨੀਵਾਰ ਨੂੰ ਐਨਵਾਇਰਮੈਂਟ ਕੈਨੇਡਾ ਨੇ B C ਦੇ ਖੇਤਰਾਂ ਲਈ ਗਰਮੀ ਦੀਆਂ ਕਈ ਚੇਤਾਵਨੀਆਂ ਜਾਰੀ ਕੀਤੀਆਂ। ਸਰਵਿਸ ਦੇ ਮੁਤਾਬਿਕ ਸੂਬੇ ਵਿੱਚ ਸਰਗਰਮ ਜ਼ਿਆਦਾਤਰ ਵਾਈਲਡ ਫਾਇਰ ਬਿਜਲੀ ਦੇ ਕਾਰਨ ਹੋਈ ਹੈ। ਬਰਡ ਦਾ ਕਹਿਣਾ ਹੈ ਕਿ ਜੰਗਲੀ ਅੱਗ ਸਰਵਿਸ ਨੂੰ ਉਮੀਦ ਹੈ ਕਿ ਬਿਜਲੀ ਨਾਲ ਸ਼ੁਰੂ ਹੋਈਆਂ ਛੋਟੀਆਂ ਅੱਗਾਂ, ਜਿਨ੍ਹਾਂ ਦਾ ਹਜੇ ਤੱਕ ਪਤਾ ਨਹੀਂ ਲਗਾਇਆ ਜਾ ਸਕਦਾ, ਨਮੀ ਦੇ ਘਟਣ ਦੇ ਨਾਲ ਦਿਖਾਈ ਦੇਣਗੀਆਂ। ਐਨਵਾਇਰਮੈਂਟ ਕੈਨੇਡਾ ਨੇ ਪ੍ਰਾਂਤ ਦੇ ਕਈ ਖੇਤਰਾਂ ਲਈ ਤੂਫਾਨ ਦੀਆਂ ਨਜ਼ਰਾਂ ਜਾਰੀ ਕੀਤੀਆਂ, ਜਿਸ ਵਿੱਚ ਫਰੇਜ਼ਰ ਕੈਨੀਅਨ, ਸਾਊਥ ਥਾਮਸਨ, ਸਿਮਿਲਕਾਮਿਨ ਅਤੇ ਨਿਕੋਲਾ ਸ਼ਾਮਿਲ ਏ। ਗਰਮ ਅਤੇ ਖੁਸ਼ਕ ਮੌਸਮ ਨੇ B C W S ਨੂੰ ਉੱਤਰ ਪੱਛਮੀ B C ਵਿੱਚ ਕੈਂਪ ਫਾਇਰ ਤੇ ਪਾਬੰਦੀ ਨੂੰ ਬਹਾਲ ਕਰਨ ਲਈ ਪ੍ਰੇਰਿਤ ਕੀਤਾ ਹੈ। ਸ਼ਨੀਵਾਰ ਦੁਪਹਿਰ ਤੱਕ ਉੱਤਰ ਕੇਂਦਰੀ ਅਤੇ ਉੱਤਰ ਪੂਰਬੀ B C ਨੂੰ ਕਵਰ ਕਰਨ ਵਾਲੇ ਪ੍ਰਿੰਸ ਜਾਰਜ ਫਾਇਰ ਸੈਂਟਰ ਨੂੰ ਛੱਡ ਕੇ ਪੂਰੇ ਸੂਬੇ ਵਿੱਚ ਕੈਂਪ ਫਾਇਰ ਦੀ ਮਨਾਹੀ ਸੀ। ਨੈਚੁਰਲ ਰਿਸੋਰਸ ਕੈਨੇਡਾ ਦੇ ਅਨੁਸਾਰ ਮਨੁੱਖੀ ਸੰਚਾਲਿਤ ਜਲਵਾਯੂ ਪਰਿਵਰਤਨ ਦਾ ਮਤਲਬ ਹੈ ਕਿ ਗਰਮ ਅਤੇ ਖੁਸ਼ਕ ਮੌਸਮ ਅਕਸਰ ਵਾਪਰਦਾ ਹੈ, ਪੌਦਿਆਂ ਦੇ ਪਦਾਰਥਾਂ ਨੂੰ ਸੁਕਾਉਣਾ ਜੋ ਅੱਗ ਨੂੰ ਬਾਲਣ ਦਿੰਦੇ ਨੇ ਤੇ ਅਜਿਹੀਆਂ ਸਥਿਤੀਆਂ ਪੈਦਾ ਕਰਦੇ ਨੇ ਜਿਸ ਵਿੱਚ ਇਹ ਵੱਧਦੀ ਹੈ। ਖੋਜਕਰਤਾਵਾਂ ਨੂੰ ਇਹ ਵੀ ਉਮੀਦ ਹੈ ਕਿ ਮੌਸਮ ਵਿੱਚ ਤਬਦੀਲੀ ਸੂਬੇ ਵਿੱਚ ਬਿਜਲੀ ਦੀ ਮਾਤਰਾ ਨੂੰ ਵਧਾ ਸਕਦੀ ਹੈ, ਜਿਸ ਨਾਲ ਹੋਰ ਅੱਗ ਲੱਗ ਸਕਦੀ ਹੈ। ਏਅਰ ਪੋਲਿਊਸ਼ਨ ਦੇ ਕਾਰਨ ਕੈਨੇਡਾ ਦੇ ਵਿੱਚ ਹਰ ਸਾਲ ਗਿਆਰਾਂ ਸੌ ਲੋਕਾਂ ਦੀ ਮੌਤ ਹੋ ਰਹੀ ਹੈ। ਅਜਿਹੇ ਅੰਕੜੇ ਮੌਂਟਰੀਅਲ ਦੀ ਮੈਕਗਿਲ ਯੂਨੀਵਰਸਿਟੀ ਦੇ ਖੋਜਕਰਤਾਵਾਂ ਨੇ ਸਾਹਮਣੇ ਰੱਖੇ ਨੇ। ਦਰਅਸਲ ਖੋਜਕਰਤਾਵਾਂ ਦੀ ਇੱਕ ਰਿਪੋਰਟ ਮੁਤਾਬਿਕ ਕੈਨੇਡਾ ਦੇ ਦੋ ਸਭ ਤੋਂ ਵੱਡੇ ਸ਼ਹਿਰਾਂ ਦੇ ਵਿੱਚ ਪ੍ਰਤੀ ਸਾਲ ਅੰਦਾਜ਼ਨ ਗਿਆਰਾਂ ਸੌ ਲੋਕਾਂ ਦੀ ਮੌਤ ਵਾਹਨਾਂ ਅਤੇ ਉਦਯੋਗਾਂ ਤੋਂ ਨਿਕਲਣ ਵਾਲੇ ਧੂੰਏਂ ਤੋਂ ਫੈਲ ਰਹੇ ਪ੍ਰਦੂਸ਼ਣ ਦੇ ਕਾਰਨ ਹੋ ਰਹੀ ਹੈ, ਜੋ ਕਿ ਚਿੰਤਾਜਨਕ ਵਿਸ਼ਾ ਬਣ ਕੇ ਉੱਭਰ ਰਿਹਾ ਹੈ। ਮੈਕਗਿਲ ਯੂਨੀਵਰਸਿਟੀ ਦੇ ਖੋਜਕਰਤਾਵਾਂ ਦੁਆਰਾ ਕੀਤੇ ਗਏ ਇੱਕ ਅਧਿਐਨ ਵਿੱਚ ਪਾਇਆ ਗਿਆ ਹੈ ਕਿ ਵਾਹਨਾਂ ਅਤੇ ਉਦਯੋਗਾਂ ਤੋਂ ਪੈਦਾ ਹੋਣ ਵਾਲਾ ਇੱਕ ਸੂਖਮ ਹਵਾ ਪ੍ਰਦੂਸ਼ਕ ਹਰ ਸਾਲ ਕੈਨੇਡਾ ਦੇ ਦੋ ਸਭ ਤੋਂ ਵੱਡੇ ਸ਼ਹਿਰਾਂ ਵਿੱਚ ਅੰਦਾਜ਼ਨ ਗਿਆਰਾਂ ਸੌ ਲੋਕਾਂ ਦੀ ਮੌਤ ਵਿੱਚ ਭੂਮਿਕਾ ਨਿਭਾਉਂਦਾ ਹੈ।
ਉਹਨਾਂ ਦਾ ਅਧਿਐਨ ਹਾਲ ਹੀ ਵਿੱਚ American Journal of Respiratory and Critical Care Medicine ਵਿੱਚ ਪ੍ਰਕਾਸ਼ਿਤ ਕੀਤਾ ਗਿਆ ਹੈ। ਇਹ ਪਾਇਆ ਗਿਆ ਹੈ ਕਿ ਯੂ ਐਫ ਪੀਜ਼, ਜੋ ਕਿ ਆਮ ਤੌਰ 'ਤੇ ਆਕਾਰ ਵਿੱਚ ਸੌ ਨੈਨੋਮੀਟਰ ਤੋਂ ਘੱਟ ਹੁੰਦੇ ਨੇ, ਉਹਨਾਂ ਦੇ ਨਾਲ ਲੰਬੇ ਸਮੇਂ ਤੱਕ ਸੰਪਰਕ ਮੌਤ ਦੇ ਜੋਖਮ ਨੂੰ ਵਧਾਉਂਦਾ ਹੈ। ਖੋਜਕਰਤਾਵਾਂ ਨੇ ਟੋਰਾਂਟੋ ਅਤੇ ਮੌਂਟਰੀਅਲ ਵਿੱਚ ਦੋ ਹਜ਼ਾਰ ਇੱਕ ਅਤੇ ਦੋ ਹਜ਼ਾਰ ਸੋਲਾਂ ਦੇ ਵਿਚਾਲੇ ਹਵਾ ਪ੍ਰਦੂਸ਼ਣ ਦੇ ਪੱਧਰਾਂ ਦਾ ਪਤਾ ਲਗਾਇਆ ਅਤੇ ਸਮੇਂ ਦੇ ਨਾਲ ਡੇਢ ਮਿਲੀਅਨ ਲੋਕਾਂ ਦੀ ਪਾਲਣਾ ਕਰਨ ਅਤੇ ਯੂ ਐਫ ਪੀਜ਼ ਦੇ ਸੰਪਰਕ ਅਤੇ ਮੌਤ ਦੇ ਜੋਖਮ ਦੇ ਵਿਚਾਲੇ ਸੰਬੰਧ ਦੀ ਗਣਨਾ ਕਰਨ ਲਈ ਮੌਤ ਦਰ ਡੇਟਾ ਅਤੇ ਹੋਰ ਰਿਕਾਰਡਾਂ ਸਮੇਤ ਜਾਣਕਾਰੀ ਦੀ ਵਰਤੋਂ ਕੀਤੀ। ਅਧਿਐਨ ਦੇ ਮੁੱਖ ਜਾਂਚਕਰਤਾ ਸਕਾਟ ਵੈਚੈਂਥਲ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਅਸੀਂ ਪਾਇਆ ਹੈ ਕਿ ਲੋਕ, ਖਾਸ ਕਰਕੇ ਜੋ ਇਹਨਾਂ ਕਣਾਂ ਦੇ ਉੱਚ ਪੱਧਰਾਂ ਵਾਲੇ ਖੇਤਰਾਂ ਵਿੱਚ ਰਹਿ ਰਹੇ ਨੇ, ਉਹਨਾਂ ਵਿੱਚ ਮੌਤ ਦਰ ਦੇ ਨਾਲ-ਨਾਲ ਸਾਹ ਅਤੇ ਕਾਰਡੀਓਵੈਸਕੂਲਰ ਕਾਰਨਾਂ ਤੋਂ ਮੌਤ ਦਰ ਦਾ ਵਧੇਰੇ ਜੋਖਮ ਹੁੰਦਾ ਹੈ। ਮੈਕਗਿਲ ਵਿਖੇ ਐਪੀਡੈਮੀਓਲੋਜੀ, ਬਾਇਓਸਟੈਟਿਸਟਿਕਸ ਅਤੇ ਆਕੂਪੇਸ਼ਨਲ ਹੈਲਥ ਵਿਭਾਗ ਵਿੱਚ ਸਹਾਇਕ ਪ੍ਰੋਫੈਸਰ ਵੈਚੈਂਥਲ ਨੇ ਕਿਹਾ ਕਿ ਕਣਾਂ ਦਾ ਛੋਟਾ ਆਕਾਰ ਉਹਨਾਂ ਨੂੰ ਮਨੁੱਖੀ ਸਰੀਰ ਵਿੱਚ ਡੂੰਘਾਈ ਵਿੱਚ ਪ੍ਰਵੇਸ਼ ਕਰਨ ਅਤੇ ਖੂਨ ਦੇ ਪ੍ਰਵਾਹ ਵਿੱਚ ਦਾਖਲ ਹੋਣ ਦੀ ਆਗਿਆ ਦਿੰਦਾ ਹੈ, ਜਿਸ ਨਾਲ ਦਿਲ ਅਤੇ ਫੇਫੜਿਆਂ ਦੀਆਂ ਬਿਮਾਰੀਆਂ ਵਿੱਚ ਯੋਗਦਾਨ ਪੈਂਦਾ ਹੈ ਤੇ ਫਿਰ ਇਹ ਕੈਂਸਰ ਦਾ ਰੂਪ ਵੀ ਧਾਰਨ ਕਰ ਲੈਂਦਾ ਹੈ। ਉਹਨਾਂ ਕਿਹਾ ਕਿ ਪਿਛਲੇ ਅਧਿਐਨਾਂ ਨੇ ਅਜਿਹੇ ਛੋਟੇ ਕਣਾਂ ਦੁਆਰਾ ਪੈਦਾ ਹੋਣ ਵਾਲੇ ਸਿਹਤ ਖਤਰਿਆਂ ਨੂੰ ਘੱਟ ਅੰਦਾਜ਼ਾ ਲਗਾਇਆ ਹੈ। ਉਸ ਦੇ ਵਿਸ਼ਲੇਸ਼ਣ ਦੇ ਅਨੁਸਾਰ, ਹਾਈਵੇ, ਹਵਾਈ ਅੱਡਿਆਂ ਅਤੇ ਰੇਲ ਯਾਰਡਾਂ ਦੇ ਨੇੜੇ ਸਥਿਤ ਮੌਂਟਰੀਅਲ ਅਤੇ ਟੋਰਾਂਟੋ ਦੇ ਖੇਤਰਾਂ, ਜਿੱਥੇ ਵੀ ਜੈਵਿਕ ਈਂਧਨ ਅਤੇ ਜੈਵਿਕ ਸਮੱਗਰੀ ਨੂੰ ਵੱਡੇ ਪੱਧਰ 'ਤੇ ਸਾੜਿਆ ਜਾਂਦਾ ਹੈ, ਉਹਨਾਂ ਦੇ ਵਿੱਚ ਯੂ ਐਫ ਪੀਜ਼ ਦੀ ਵਧੇਰੇ ਗਾੜ੍ਹਾਪਣ ਹੁੰਦਾ ਹੈ, ਮਤਲਬ ਕਿ ਉਹਨਾਂ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਉੱਚ ਪੱਧਰੀ ਖਤਰਾ ਹੁੰਦਾ ਹੈ। ਉਹਨਾਂ ਕਿਹਾ ਕਿ ਮੌਂਟਰੀਅਲ ਦੇ ਪੂਰਬੀ ਹਿੱਸੇ ਵਿੱਚ ਪੱਧਰ ਪੱਛਮ ਦੇ ਨਾਲੋਂ ਥੋੜ੍ਹਾ ਉੱਚਾ ਹੈ, ਕਿਉਂਕਿ ਪੂਰਬ ਵਿੱਚ ਵਧੇਰੇ ਉਦਯੋਗਿਕ ਖੇਤਰ ਨੇ। ਅਧਿਐਨ ਦੇ ਲੇਖਕਾਂ ਦਾ ਕਹਿਣਾ ਹੈ ਕਿ ਔਟਵਾ ਅਤੇ ਪ੍ਰਾਂਤਾਂ ਨੂੰ ਯੂ ਐਫ ਪੀਜ਼ ਲਈ ਇਕਾਗਰਤਾ ਸੀਮਾਵਾਂ ਨਿਰਧਾਰਿਤ ਕਰਨ ਦੀ ਜ਼ਰੂਰਤ ਹੈ, ਜਿਸ ਤਰ੍ਹਾਂ ਉਹਨਾਂ ਨੇ ਵੱਡੇ ਕਣਾਂ ਜਿਵੇਂ ਕਿ ਸੂਖਮ ਕਣਾਂ ਨੂੰ ਨਿਯੰਤਰਿਤ ਕਰਨ ਲਈ ਕੀਤਾ ਹੈ, ਜਿਵੇਂ ਕਿ ਲੱਕੜ ਦੇ ਜਲਣ ਤੋਂ ਸੂਟ। ਵੈਚੈਂਥਲ ਨੇ ਕਿਹਾ ਕਿ ਇਸ ਸਮੇਂ ਸਾਡੇ ਕੋਲ ਕੋਈ ਨਿਯਮ ਨਹੀਂ ਹੈ ਅਤੇ ਯੂ ਐਫ ਪੀਜ਼ ਨੂੰ ਹਵਾ ਦੀ ਗੁਣਵੱਤਾ ਦੇ ਪ੍ਰਬੰਧਨ ਦੇ ਮਾਮਲੇ ਵਿੱਚ ਅਸਲ ਵਿੱਚ ਨਹੀਂ ਮੰਨਿਆ ਜਾਂਦਾ। ਉਹਨਾਂ ਕਿਹਾ ਕਿ ਸਾਨੂੰ ਲੱਗਦਾ ਹੈ ਸਿਹਤ ਦੇ ਸੰਭਾਵੀ ਪ੍ਰਭਾਵਾਂ ਦੇ ਸੰਦਰਭ ਵਿੱਚ ਵਧੇਰੇ ਧਿਆਨ ਦੇਣ ਦੀ ਲੋੜ ਹੈ, ਪਰ ਇਹਨਾਂ ਕਣਾਂ ਦੇ ਨਿਕਾਸ ਦੇ ਸਰੋਤਾਂ ਨੂੰ ਘਟਾਉਣ ਵਾਲੀਆਂ ਨੀਤੀਆਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰਨ ਦੀ ਵੀ ਨਿਗਰਾਨੀ ਕਰਨ ਦੀ ਲੋੜ ਹੈ। ਉਹਨਾਂ ਕਿਹਾ ਕਿ ਇਹਨਾਂ ਯਤਨਾਂ ਨੂੰ ਫੋਕਸ ਕਰਨ ਦੀ ਜ਼ਰੂਰਤ ਹੈ ਜਿੱਥੇ ਬਲਨ ਹੋ ਰਹੀ ਹੈ। ਹੈਲਥ ਕੈਨੇਡਾ ਅਤੇ ਵਾਤਾਵਰਣ ਅਤੇ ਜਲਵਾਯੂ ਤਬਦੀਲੀ ਕੈਨੇਡਾ ਨੇ ਟਿੱਪਣੀ ਲਈ ਬੇਨਤੀਆਂ ਦਾ ਤੁਰੰਤ ਜਵਾਬ ਨਹੀਂ ਦਿੱਤਾ।
ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਫੜਨ ਲਈ ਸਰਕਾਰ ਨਵਾਂ ਰਾਹ ਇਖਤਿਆਰ ਕਰਨ ਜਾ ਰਹੀ ਹੈ। ਦਰਅਸਲ ਟੈਕਸਸ ਦੇ ਗਵਰਨਰ ਦੇ ਵੱਲੋਂ ਹਸਪਤਾਲਾਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਇੱਥੇ ਇਲਾਜ ਕਰਵਾਉਣ ਆ ਰਹੇ ਹਰ ਇੱਕ ਮਰੀਜ਼ ਦਾ ਇਮੀਗ੍ਰੇਸ਼ਨ ਸਟੇਟਸ ਪੁੱਛਿਆ ਜਾਵੇ ਤੇ ਫਿਰ ਉਸ ਤੋਂ ਬਾਅਦ ਸੂਬਾ ਸਰਕਾਰ ਨੂੰ ਇਸ ਬਾਰੇ ਇਤਲਾਹ ਦਿੱਤੀ ਜਾਵੇ। ਟੈਕਸਸ ਦੇ ਗਵਰਨਰ ਵੱਲੋਂ ਹਸਪਤਾਲਾਂ ਨੂੰ ਹੁਕਮ ਜਾਰੀ ਕਰ ਦਿੱਤਾ ਗਿਆ ਹੈ ਕਿ ਇਲਾਜ ਕਰਵਾਉਣ ਆ ਰਹੇ ਹਰ ਮਰੀਜ਼ ਦਾ ਇਮੀਗ੍ਰੇਸ਼ਨ ਸਟੇਟਸ ਪੁੱਛਿਆ ਜਾਵੇ ਅਤੇ ਫਿਰ ਇਸ ਬਾਰੇ ਸੂਬਾ ਸਰਕਾਰ ਨੂੰ ਵੀ ਜਾਣਕਾਰੀ ਮੁਹੱਈਆ ਕਰਵਾਈ ਜਾਵੇ। ਦੂਜੇ ਪਾਸੇ ਦੋ ਲੱਖ ਡਾਕਾ ਪ੍ਰਵਾਸੀਆਂ ਨੂੰ ਹੈਲਥ ਇੰਸ਼ੋਰੈਂਸ ਦਿੱਤੇ ਜਾਣ ਬਾਰੇ ਜੋ ਬਾਈਡਨ ਸਰਕਾਰ ਦੇ ਫੈਸਲੇ ਵਿਰੁੱਧ ਰਿਪਬਲਿਕਨ ਰਾਜਾਂ ਵੱਲੋਂ ਮੁਕੱਦਮਾ ਦਾਇਰ ਕੀਤਾ ਗਿਆ ਹੈ। ਮੀਡੀਆ ਰਿਪੋਰਟਾਂ ਮੁਤਾਬਿਕ ਟੈਕਸਸ ਦੇ ਗਵਰਨਰ ਗ੍ਰੈਗ ਐਬਟ ਵੱਲੋਂ ਕਾਰਜਕਾਰੀ ਹੁਕਮ ਜਾਰੀ ਕਰਦਿਆਂ Health and Human Services Commission ਨੂੰ ਹਦਾਇਤ ਦਿੱਤੀ ਗਈ ਹੈ ਕਿ ਇੱਕ ਨਵੰਬਰ ਤੋਂ ਜਾਣਕਾਰੀ ਇਕੱਤਰ ਕਰਨ ਦੀ ਪ੍ਰਕਿਰਿਆ ਆਰੰਭੀ ਜਾਵੇ। ਹੈਰਾਨਕੁੰਨ ਹੁਕਮ ਜਾਰੀ ਕਰਨ ਪਿੱਛੋਂ ਦਲੀਲ ਇਹ ਵੀ ਦਿੱਤੀ ਗਈ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਖਰਚਾ ਟੈਕਸਸ ਨੂੰ ਬਰਦਾਸ਼ਤ ਕਰਨਾ ਪੈ ਰਿਹਾ ਹੈ, ਜਦਕਿ ਕੌਮਾਂਤਰੀ ਬਾਰਡਰ ਤੋਂ ਵੱਡੇ ਪੱਧਰ ਤੇ ਨਾਜਾਇਜ਼ ਪ੍ਰਵਾਸ ਲਗਾਤਾਰ ਜਾਰੀ ਹੈ। ਐਬਟ ਵੱਲੋਂ ਜਾਰੀ ਹੁਕਮਾਂ ਮੁਤਾਬਿਕ ਹਸਪਤਾਲਾਂ ਵੱਲੋਂ ਮਰੀਜ਼ਾਂ ਨੂੰ ਸਮਝਾਇਆ ਜਾਵੇਗਾ ਕਿ ਇਮੀਗ੍ਰੇਸ਼ਨ ਬਾਰੇ ਜਾਣਕਾਰੀ ਦੇਣ ਨਾਲ ਉਹਨਾਂ ਦੇ ਇਲਾਜ ਤੇ ਕੋਈ ਅਸਰ ਨਹੀਂ ਪੈਣਾ। ਦੱਸ ਦਈਏ ਕਿ ਅਮਰੀਕਾ ਦੇ ਕੌਮੀ ਕਾਨੂੰਨ ਤਹਿਤ ਹਸਪਤਾਲ ਵਿੱਚ ਇਲਾਜ ਦੌਰਾਨ ਕਿਸੇ ਵੀ ਇਨਸਾਨ ਤੋਂ ਇਮੀਗ੍ਰੇਸ਼ਨ ਸਟੇਟਸ ਬਾਰੇ ਨਹੀਂ ਪੁੱਛਿਆ ਜਾਂਦਾ। ਦੂਜੇ ਪਾਸੇ ਪ੍ਰਵਾਸੀਆਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਨਵੇਂ ਹੁਕਮਾਂ ਦੇ ਨਾਂਹ ਪੱਖੀ ਅਸਰ ਪੈਣਗੇ ਅਤੇ ਬੇਹੱਦ ਜ਼ਰੂਰੀ ਹੋਣ ਤੇ ਵੀ ਪ੍ਰਵਾਸੀ ਹਸਪਤਾਲ ਜਾਣ ਤੋਂ ਟਾਲਾ ਵੱਟਣਗੇ। ਪਰ ਗ੍ਰੈਗ ਐਬਟ ਦਾ ਕਹਿਣਾ ਹੈ ਕਿ ਉਹਨਾਂ ਦਾ ਮਕਸਦ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਇਲਾਜ ਦਾ ਖਰਚਾ ਫੈਡਰਲ ਸਰਕਾਰ ਤੋਂ ਵਸੂਲ ਕਰਨਾ ਹੈ। ਇਹ ਖਰਚਾ ਕਿਵੇਂ ਵਸੂਲ ਕੀਤਾ ਜਾਵੇਗਾ, ਇਸ ਬਾਰੇ ਤਾਜ਼ਾ ਹੁਕਮਾਂ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਗਿਆ। ਇਸ ਦੌਰਾਨ ਰਿਪਬਲਿਕਨ ਸਰਕਾਰਾਂ ਵਾਲੇ ਰਾਜਾਂ ਵੱਲੋਂ ਵੀਰਵਾਰ ਨੂੰ ਇੱਕ ਮੁਕੱਦਮਾ ਦਾਇਰ ਕਰਦਿਆਂ ਬਾਈਡਨ ਸਰਕਾਰ ਦੇ ਉਸ ਕਦਮ ਨੂੰ ਰੋਕਣ ਦਾ ਯਤਨ ਕੀਤਾ ਗਿਆ ਹੈ, ਜਿਸ ਤਹਿਤ Deferred Action for Childhood Arrivals Program ਅਧੀਨ ਆਉਂਦੇ ਪ੍ਰਵਾਸੀਆਂ ਦੇ ਸਿਹਤ ਬੀਮੇ ਦੀ ਮਿਆਦ ਵਧਾਏ ਜਾਣ ਦਾ ਜ਼ਿਕਰ ਕੀਤਾ ਗਿਆ ਹੈ। ਡਾਕਾ ਦੀ ਸ਼ੁਰੂਆਤ ਦੋ ਹਜ਼ਾਰ ਬਾਰਾਂ ਵਿੱਚ ਉਹਨਾਂ ਪ੍ਰਵਾਸੀਆਂ ਲਈ ਕੀਤੀ ਗਈ ਜੋ ਆਪਣੇ ਮਾਪਿਆਂ ਨਾਲ ਨਾਬਾਲਿਗ ਉਮਰ ਵਿੱਚ ਅਮਰੀਕਾ ਵਿੱਚ ਦਾਖਲ ਹੋਏ। ਇਹਨਾਂ ਨੂੰ ਓਬਾਮਾ ਕੇਅਰ ਵਿੱਚ ਸ਼ਾਮਿਲ ਹੋਣ ਦਾ ਮੌਕਾ ਦਿੱਤਾ ਗਿਆ ਅਤੇ ਹੁਣ ਇਸ ਮਿਆਦ ਵਿੱਚ ਵਾਧਾ ਕੀਤੇ ਜਾਣ ਤੇ ਰਿਪਬਲਿਕਨ ਸਰਕਾਰਾਂ ਵਾਲੇ ਰਾਜ ਔਖੇ ਭਾਰੇ ਨਜ਼ਰ ਆ ਰਹੇ ਨੇ। ਉਧਰ ਵਾਈਟ ਹਾਊਸ ਜਾਂ ਸਿਹਤ ਮੰਤਰਾਲੇ ਵੱਲੋਂ ਫਿਲਹਾਲ ਇਸ ਮਾਮਲੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਇਸ ਵੇਲੇ ਪੰਜ ਲੱਖ ਤੀਹ ਹਜ਼ਾਰ ਪ੍ਰਵਾਸੀ ਡਾਕਾ ਅਧੀਨ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਤੇ ਪੱਕਾ ਇਮੀਗ੍ਰੇਸ਼ਨ ਸਟੇਟਸ ਹਾਸਲ ਕਰਨ ਲਈ ਸੰਘਰਸ਼ ਜਾਰੀ ਹੈ।
ਸਸਕੈਚੁਆਨ ਦੇ ਵਿੱਚ ਸਿੱਖਿਆ ਮੰਤਰਾਲੇ ਨੇ ਸਕੂਲਾਂ ਦੇ ਵਿੱਚ ਸੈੱਲਫੋਨ ਦੀ ਵਰਤੋਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ ਤੇ ਇਸ ਪਾਬੰਦੀ ਲੱਗਣ ਤੋਂ ਬਾਅਦ ਹੁਣ ਸਿੱਖਿਅਕਾਂ ਅਤੇ ਵਿਦਿਆਰਥੀਆਂ ਦੇ ਵੱਲੋਂ ਰਲਵੇਂ ਮਿਲਵੇਂ ਸੁਝਾਅ ਦਿੱਤੇ ਜਾ ਰਹੇ ਨੇ। ਦਰਅਸਲ ਸਮੀਖਿਆ ਕੀਤੀ ਗਈ ਤੇ ਸਮੀਖਿਆ ਸਾਂਝੀ ਕਰਨ ਦੇ ਦੌਰਾਨ ਮਾਹਿਰਾਂ ਅਤੇ ਅਧਿਆਪਕਾਂ ਨੇ ਇਹ ਸਵਾਲ ਕੀਤਾ ਹੈ ਕਿ ਨੀਤੀ ਬਣਾਉਣ ਤੋਂ ਪਹਿਲਾਂ ਸੂਬੇ ਨੇ ਕਿਸ ਦੇ ਨਾਲ ਸਲਾਹ ਕੀਤੀ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਡਮੀ ਮੋਬਾਈਲ ਦੇ ਜ਼ਰੀਏ ਵੀ ਅਧਿਆਪਕਾਂ ਨੂੰ ਧੋਖਾ ਦਿੱਤਾ ਜਾ ਸਕਦਾ ਹੈ ਤੇ ਜਿਨ੍ਹਾਂ ਨੇ ਮੋਬਾਈਲ ਫੋਨ ਦੀ ਵਰਤੋਂ ਕਰਨੀ ਹੈ, ਉਹਨਾਂ ਨੇ ਕਿਸੇ ਵੀ ਤਰੀਕੇ ਕਰ ਲੈਣੀ ਹੈ। ਕੁਝ ਵਿਦਿਆਰਥੀਆਂ ਨੇ ਸਰਕਾਰ ਦੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ। ਵਿਦਿਆਰਥੀਆਂ, ਅਧਿਆਪਕਾਂ ਅਤੇ ਮਾਹਿਰਾਂ ਨੇ ਇਸ ਬਾਰੇ ਮਿਸ਼ਰਤ ਸਮੀਖਿਆ ਕੀਤੀ ਹੈ ਕਿ ਕੀ ਕੇ ਬਾਰਾਂ ਸਕੂਲਾਂ ਵਿੱਚ ਸੈੱਲਫੋਨ ਦੀ ਵਰਤੋਂ ਤੇ ਪਾਬੰਦੀ ਸਹੀ ਕਦਮ ਹੈ। ਮੰਗਲਵਾਰ ਨੂੰ ਸੂਬਾਈ ਸਰਕਾਰ ਨੇ ਆਉਣ ਵਾਲੇ ਸਕੂਲੀ ਸਾਲ ਤੋਂ ਸ਼ੁਰੂ ਹੋਣ ਵਾਲੇ ਸਾਰੇ ਕਿੰਡਰਗਾਰਟਨ ਤੋਂ ਗ੍ਰੇਡ ਬਾਰਾਂ ਦੇ ਸਕੂਲ ਦੇ ਕਲਾਸਰੂਮਾਂ ਲਈ ਕਲਾਸ ਦੇ ਸਮੇਂ ਦੌਰਾਨ ਸੈੱਲਫੋਨ ਦੀ ਵਰਤੋਂ ਤੇ ਪਾਬੰਦੀ ਦੀ ਘੋਸ਼ਣਾ ਕੀਤੀ। ਵਿਦਿਆਰਥੀਆਂ ਦੇ ਧਿਆਨ ਲਈ ਵਿਵਾਦ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤੇ ਕੈਨੇਡੀਅਨ ਸੂਬਿਆਂ ਨੇ ਆਉਣ ਵਾਲੇ ਸਾਲ ਲਈ ਕੁਝ ਜਾਂ ਸਾਰੇ ਗ੍ਰੇਡਾਂ ਲਈ ਨੀਤੀਆਂ ਦਾ ਐਲਾਨ ਕੀਤਾ ਹੈ। ਫੇਸਬੁੱਕ ਤੇ ਪੋਸਟ ਕੀਤੇ ਗਏ ਇੱਕ ਵੀਡੀਓ ਬਿਆਨ ਵਿੱਚ ਸਿੱਖਿਆ ਮੰਤਰੀ ਜੈਰੇਮੀ ਕਾਕਰੇਲ ਨੇ ਨੀਤੀ ਦੀ ਘੋਸ਼ਣਾ ਕਰਦੇ ਹੋਏ ਕਿਹਾ ਕਿ ਅਸੀਂ ਮਾਪਿਆਂ, ਅਧਿਆਪਕਾਂ ਅਤੇ ਵਿਦਿਆਰਥੀਆਂ ਤੋਂ ਉੱਚੀ ਅਤੇ ਸਪਸ਼ਟ ਸੁਣਿਆ ਹੈ ਕਿ ਕਲਾਸਰੂਮਾਂ ਵਿੱਚ ਸੈੱਲਫੋਨ ਸਾਡੇ ਬੱਚਿਆਂ ਨੂੰ ਸਿੱਖਣ ਤੋਂ ਭਟਕਾ ਰਹੇ ਨੇ ਤੇ ਅਧਿਆਪਕਾਂ ਲਈ ਪੜ੍ਹਾਉਣਾ ਵਧੇਰੇ ਮੁਸ਼ਕਲ ਬਣਾ ਰਹੇ ਨੇ। ਉਹਨਾਂ ਕਿਹਾ ਕਿ ਇੱਥੇ ਸੀਮਤ ਅਪਵਾਦ ਨੇ ਜੋ ਕੁਝ ਵਿਦਿਆਰਥੀਆਂ ਨੂੰ ਮੈਡੀਕਲ ਮੁੱਦਿਆਂ ਸਮੇਤ ਕਲਾਸ ਵਿੱਚ ਸੈੱਲਫੋਨ ਦੀ ਵਰਤੋਂ ਕਰਨ ਦੀ ਇਜਾਜ਼ਤ ਦੇਣਗੇ। ਰਜੀਨਾ ਤੋਂ ਲਗਭਗ ਇੱਕ ਸੌ ਪੈਂਤੀ ਕਿਲੋਮੀਟਰ ਦੱਖਣ-ਪੱਛਮ ਵਿੱਚ ਸਥਿਤ ਅਸਨੀਬੋਇਆ ਵਿੱਚ ਰਹਿਣ ਵਾਲੀ ਇੱਕ ਉਨੱਤੀ ਸਾਲਾ ਅਧਿਆਪਕਾ ਨੇ ਸਭ ਤੋਂ ਪਹਿਲਾਂ ਕਾਕਰੇਲ ਦੀ ਘੋਸ਼ਣਾ ਵਾਲੀ ਵੀਡੀਓ ਨੂੰ ਦੇਖ ਕੇ ਤਬਦੀਲੀ ਬਾਰੇ ਸੁਣਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਇਸ ਬਾਰੇ ਉਤਸੁਕ ਨੇ ਕਿ ਕਾਕਰੇਲ ਹੋਰ ਮਹੱਤਵਪੂਰਨ ਮੁੱਦਿਆਂ ਤੇ ਪਾਬੰਦੀ ਦਾ ਪਿੱਛਾ ਕਿਉਂ ਕਰ ਰਹੇ ਨੇ। ਉਹਨਾਂ ਨੇ ਪਾਬੰਦੀ ਦਾ ਵਿਰੋਧ ਨਹੀਂ ਕੀਤਾ ਅਤੇ ਫੋਨ ਦੇ ਭਟਕਣ ਨੂੰ ਸੀਮਿਤ ਕਰਨ ਲਈ ਕਲਾਸਰੂਮ ਵਿੱਚ ਪਹਿਲਾਂ ਹੀ ਆਪਣੀਆਂ ਨੀਤੀਆਂ ਨੇ, ਅਜਿਹਾ ਕਿਹਾ, ਪਰ ਉਸ ਨੂੰ ਕਲਾਸ ਦੀ ਰਚਨਾ ਤੇ ਗੁੰਝਲਤਾ ਦੇ ਮੁੱਦਿਆਂ ਦਾ ਪਤਾ ਚੱਲਦਾ ਹੈ ਜੋ ਪ੍ਰੋਵਿੰਸ ਅਤੇ ਅਧਿਆਪਕਾਂ ਵਿਚਾਲੇ ਰੁਕੇ ਹੋਏ ਇਕਰਾਰਨਾਮੇ ਦੀ ਗੱਲਬਾਤ ਦੌਰਾਨ ਅਧਿਆਪਕਾਂ ਦੁਆਰਾ ਚੁੱਕਿਆ ਗਿਆ ਸੀ। ਯੂਨੀਅਨ ਕਾਕਰੇਲ ਦੇ ਕੰਨਾਂ ਤੱਕ ਨਹੀਂ ਪਹੁੰਚਦੀ ਜਾਪ ਰਹੀ। ਜਦੋਂ ਰੇਜੀਨਾ ਯੂਨੀਵਰਸਿਟੀ ਦੇ ਇੱਕ ਸਿੱਖਿਅਕ ਪ੍ਰੋਫੈਸਰ ਮਾਰਕ ਸਪੂਨਰ ਨੇ ਪਹਿਲੀ ਵਾਰ ਇਸ ਘੋਸ਼ਣਾ ਬਾਰੇ ਸੁਣਿਆ ਤਾਂ ਉਸਨੇ ਨੀਤੀ ਨੂੰ ਮਹੱਤਵਪੂਰਨ ਤਬਦੀਲੀਆਂ ਕਰਨ ਤੋਂ ਬਚਣ ਦਾ ਇੱਕ ਤਰੀਕਾ ਸਮਝਿਆ, ਜਦਕਿ ਗੱਲਬਾਤ ਦੌਰਾਨ ਅਧਿਆਪਕਾਂ ਨੂੰ ਬੇਇੱਜ਼ਤ ਕਰਨ ਤੋਂ ਬਾਅਦ ਉਹਨਾਂ ਦਾ ਸਮਰਥਨ ਕਰਦੇ ਹੋਏ ਵਿਖਾਈ ਦਿੱਤੇ। ਸਪੂਨਰ ਇਹ ਨਹੀਂ ਮੰਨਦੇ ਕਿ ਕਲਾਸਰੂਮਾਂ ਵਿੱਚ ਕੋਈ ਧਿਆਨ ਦੇਣਯੋਗ ਤਬਦੀਲੀਆਂ ਹੋਣਗੀਆਂ ਕਿ ਬਹੁਤ ਸਾਰੇ ਅਧਿਆਪਕਾਂ ਅਤੇ ਸਕੂਲ ਬੋਰਡਾਂ ਵਿੱਚ ਪਹਿਲਾਂ ਹੀ ਸੈੱਲਫੋਨ ਵਰਤੋਂ ਦੀਆਂ ਨੀਤੀਆਂ ਲਾਗੂ ਨੇ। ਉਹ ਸਕੂਲ ਦੇ ਬਾਹਰ ਰਾਜਨੇਤਾਵਾਂ ਨਾਲ ਅਸਹਿਮਤ ਨੇ ਜੋ ਕਲਾਸਰੂਮਾਂ ਦੇ ਅੰਦਰ ਕੀ ਹੁੰਦਾ ਹੈ ਇਸ ਦੇ ਵਿੱਚ ਤਬਦੀਲੀਆਂ ਕਰ ਰਹੇ ਨੇ।
ਸਿੱਖਿਆ ਮੰਤਰੀ ਕੌਕਰਿਲ ਸਲਾਹ ਮਸ਼ਵਰੇ ਵਿੱਚ ਸ਼ਾਮਿਲ ਲੋਕਾਂ ਦੀ ਸੰਖਿਆ ਨੂੰ ਨਹੀਂ ਦੇਖ ਸਕੇ, ਪਰ ਉਹਨਾਂ ਕਿਹਾ ਹੈ ਕਿ ਸਸਕੈਚੁਆਨ ਦੇ ਆਲੇ-ਦੁਆਲੇ ਅਧਿਆਪਕਾਂ ਅਤੇ ਮਾਪਿਆਂ ਨਾਲ ਗੱਲ ਕੀਤੀ ਹੈ, ਜਿਨ੍ਹਾਂ ਨੇ ਕਿਹਾ ਕਿ ਸੈੱਲਫੋਨ ਦੀ ਵਰਤੋਂ ਇੱਕ ਚਿੰਤਾਜਨਕ ਵਿਸ਼ਾ ਬਣੀ ਹੋਈ ਹੈ। ਕੌਕਰਿਲ ਦਾ ਕਹਿਣਾ ਸੀ ਕਿ ਬਸੰਤ ਵਿੱਚ ਸੂਬੇ ਨੇ ਸਸਕੈਚੁਆਨ ਸਕੂਲ ਬੋਰਡ ਐਸੋਸੀਏਸ਼ਨ ਨਾਲ ਸਲਾਹ ਕੀਤੀ। ਐਸਐਸਬੀਏ ਦੇ ਪ੍ਰਧਾਨ ਜੈਮੀ ਸਮਿਥ ਵਿੰਡਸਰ ਦਾ ਕਹਿਣਾ ਹੈ ਕਿ ਇਹ ਸਰਕਾਰ ਅਤੇ ਐਸੋਸੀਏਸ਼ਨ ਦੇ ਵਿਚਾਲੇ ਇੱਕ ਮਜ਼ਬੂਤ ਸਲਾਹ ਮਸ਼ਵਰਾ ਨਹੀਂ ਸੀ। ਉਸਨੇ ਨੋਟ ਕੀਤਾ ਕਿ ਸਕੂਲ ਬੋਰਡਾਂ ਨੇ ਪਾਬੰਦੀ ਪ੍ਰਤੀ ਮਿਸ਼ਰਿਤ ਪ੍ਰਤੀਕਿਰਿਆਵਾਂ ਦਿੱਤੀਆਂ ਸਨ, ਪਰ ਫੰਡਿੰਗ ਜਾਂ ਵਿਕਾਸ ਪ੍ਰੋਗਰਾਮ ਜਿਵੇਂ ਕਿ ਸਾਰਾ ਦਿਨ ਰੋਜ਼ਾਨਾ ਕਿੰਡਰਗਾਰਟਨ ਵਰਗੇ ਮੁੱਦਿਆਂ ਨਾਲ ਤੁਲਨਾ ਕਰਦੇ ਸਮੇਂ ਇਸ ਨੂੰ ਉੱਚ ਤਰਜੀਹ ਨਹੀਂ ਮੰਨਿਆ ਜਾਂਦਾ। ਸਸਕੈਚੁਆਨ ਟੀਚਰਜ਼ ਫੈਡਰੇਸ਼ਨ ਦੇ ਪ੍ਰਧਾਨ ਸਮੰਥਾ ਬੈਕੋਟੇ ਨੇ ਕਿਹਾ ਕਿ ਇਸ ਦੀ ਘੋਸ਼ਣਾ ਤੋਂ ਪਹਿਲਾਂ ਤਬਦੀਲੀ ਬਾਰੇ ਸਲਾਹ ਨਹੀਂ ਕੀਤੀ ਗਈ ਸੀ, ਪਰ ਉਹ ਇਸ ਦੇ ਹੱਕ ਵਿੱਚ ਨਹੀਂ ਹਨ। ਕੌਕਰਿਲ ਨੇ ਕਿਹਾ ਕਿ ਉਹ ਜਾਣਦਾ ਹੈ ਕਿ ਸੈੱਲ ਫੋਨ ਨੀਤੀਆਂ ਕੁਝ ਸਕੂਲਾਂ ਅਤੇ ਕਲਾਸਰੂਮਾਂ ਵਿੱਚ ਪਹਿਲਾਂ ਹੀ ਆਮ ਨੇ, ਪਰ ਨਵਾਂ ਨਿਰਦੇਸ਼ ਇਕਸਾਰ ਪਹੁੰਚ ਪ੍ਰਦਾਨ ਕਰੇਗਾ, ਹਾਲਾਂਕਿ ਅਧਿਆਪਕ ਸਕੂਲ ਪ੍ਰਬੰਧਨਾਂ ਦੇ ਨਾਲ ਲਾਗੂ ਕਰਨ ਦੇ ਉਪਾਅ ਕਰਨਗੇ। ਸੂਬਾ ਸਾਲ ਭਰ ਅਤੇ ਅਗਲੇ ਸਕੂਲੀ ਸਾਲ ਵਿੱਚ ਇਸ ਦੀ ਪ੍ਰਭਾਵਸ਼ੀਲਤਾ ਦਾ ਮੁਲਾਂਕਣ ਕਰੇਗਾ। ਸਸਕੈਚੁਆਨ ਦੇ ਪਿੰਡ ਬੌਕਡੇਲ ਵਿੱਚ ਗ੍ਰੇਡ ਦਸ ਦੀ ਵਿਦਿਆਰਥਣ ਨੇ ਕਿਹਾ ਕਿ ਪਾਬੰਦੀ ਇੱਕ ਮਿਸ਼ਰਤ ਬੈਗ ਹੈ। ਇਹ ਚੰਗਾ ਹੈ ਕਿਉਂਕਿ ਕੁਝ ਲੋਕ ਗੈਰ ਜ਼ਿੰਮੇਵਾਰਾਨਾ ਢੰਗ ਨਾਲ ਸੈੱਲਫੋਨ ਦੀ ਵਰਤੋਂ ਕਰਦੇ ਨੇ। ਇਹ ਬੁਰਾ ਹੈ ਕਿਉਂਕਿ ਉਹ ਅਸਾਈਨਮੈਂਟਾਂ 'ਤੇ ਕੰਮ ਕਰਦੇ ਸਮੇਂ ਆਪਣਾ ਧਿਆਨ ਕੇਂਦਰਿਤ ਕਰਨ ਲਈ ਸੰਗੀਤ ਸੁਣਦੇ ਸੀ। ਸਸਕੈਚੁਆਨ ਦੇ ਵਿੱਚ ਗ੍ਰੇਡ ਗਿਆਰਾਂ ਦੇ ਇੱਕ ਵਿਦਿਆਰਥੀ ਦਾ ਕਹਿਣਾ ਹੈ ਕਿ ਪਾਬੰਦੀ ਦੇ ਹੱਕ ਵਿੱਚ ਜੋ ਵਿਦਿਆਰਥੀ ਨੇ ਉਹਨਾਂ ਦੀ ਗਿਣਤੀ ਘੱਟ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਲੋਕ ਧੋਖਾਧੜੀ ਕਰਨ ਲਈ ਫੋਨ ਦੀ ਵਰਤੋਂ ਕਰਦੇ ਨੇ। ਦੂਜੇ ਪਾਸੇ ਉਹ ਸੋਚਦੇ ਨੇ ਕਿ ਉਹ ਕਿਸੇ ਐਮਰਜੈਂਸੀ ਵਿੱਚ ਆਪਣੇ ਫੋਨ ਦੀ ਵਰਤੋਂ ਕਰ ਸਕਦੇ ਸੀ। ਹਾਲਾਂਕਿ ਗ੍ਰੇਡ ਬਾਰਾਂ ਦੇ ਵਿਦਿਆਰਥੀ ਦਾ ਕਹਿਣਾ ਹੈ ਕਿ ਸੈੱਲਫੋਨ ਪਾਬੰਦੀ ਦੇ ਨਾਲ ਉਹ ਅਸਹਿਮਤ ਨੇ ਤੇ ਉਮੀਦ ਕਰਦੇ ਨੇ ਕਿ ਇਹ ਕੁਝ ਲੋਕਾਂ ਲਈ ਮਦਦਗਾਰ ਹੋਵੇਗਾ, ਜਦਕਿ ਕੁਝ ਲੋਕਾਂ ਦੇ ਲਈ ਇਹ ਬੇਅਸਰ ਹੈ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਕੁਝ ਵਿਦਿਆਰਥੀ ਅਧਿਆਪਕਾਂ ਨੂੰ ਦੂਜਾ ਅਖੌਤੀ ਡਮੀ ਫੋਨ ਸੌਂਪਣ ਦੀ ਸੰਭਾਵਨਾ ਰੱਖਦੇ ਨੇ ਅਤੇ ਕਲਾਸ ਦੇ ਵਿੱਚ ਗੁਪਤ ਤੌਰ ਤੇ ਆਪਣੇ ਪ੍ਰਾਇਮਰੀ ਡਿਵਾਈਸ ਦੀ ਵਰਤੋਂ ਕਰਦੇ ਰਹਿਣਗੇ। ਬਰੈਂਪਟਨ ਦੇ ਵਿਸ਼ਵ ਪੰਜਾਬੀ ਭਵਨ ਵਿਖੇ ਦ ਲਿਟਰੇਰੀ ਰਿਫਲੈਕਸ਼ਨ ਦੇ ਵੱਲੋਂ ਇੱਕ ਸੈਮੀਨਾਰ ਅਤੇ ਸੰਵਾਦ ਦਾ ਆਯੋਜਨ ਕੀਤਾ ਗਿਆ, ਜਿੱਥੇ ਪੰਜਾਬ ਅਤੇ ਕੈਨੇਡਾ ਤੋਂ ਮਾਹਰ ਪਹੁੰਚੇ ਹੋਏ ਸਨ। ਇਸ ਸੈਮੀਨਾਰ ਦੇ ਵਿੱਚ ਆਏ ਹੋਏ ਮਹਿਮਾਨਾਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਨਾਲ ਸੰਬੰਧਿਤ ਮਸਲਿਆਂ ਬਾਰੇ ਜ਼ਿਕਰ ਕੀਤਾ। ਦ ਲਿਟਰੇਰੀ ਰਿਫਲੈਕਸ਼ਨ ਵੱਲੋਂ ਵਿਸ਼ਵ ਪੰਜਾਬੀ ਭਵਨ ਇੱਕ ਸੌ ਚੌਦਾਂ ਕੈਨੇਡੀ ਰੋਡ, ਬਰੈਂਪਟਨ ਵਿਖੇ ਇੱਕ ਸੈਮੀਨਾਰ ਅਤੇ ਸੰਵਾਦ ਕਰਵਾਇਆ ਗਿਆ, ਜਿਸ ਵਿੱਚ ਆਏ ਹੋਏ ਮਹਿਮਾਨਾਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਨਾਲ ਸੰਬੰਧਿਤ ਮਸਲਿਆਂ ਬਾਰੇ ਜ਼ਿਕਰ ਕੀਤਾ। ਇਸ ਸੈਮੀਨਾਰ ਵਿੱਚ ਹਰ ਕਿਸੇ ਨੂੰ ਆਉਣ ਦਾ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ, ਤਾਂ ਜੋ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਪ੍ਰਵਾਸੀਆਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਦਾ ਜ਼ਿਕਰ ਕੀਤਾ ਜਾ ਸਕੇ ਤੇ ਉਸ ਦਾ ਹੱਲ ਕੱਢਿਆ ਜਾ ਸਕੇ।
ਇਸ ਸੈਮੀਨਾਰ ਦੇ ਵਿੱਚ ਨਾ ਕੇਵਲ ਕੈਨੇਡਾ ਰਹਿ ਰਹੇ ਲੋਕਾਂ ਦੇ ਵੱਲੋਂ ਬਲਕਿ ਪੰਜਾਬ ਤੋਂ ਆਏ ਹੋਏ ਮਾਹਿਰਾਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ। ਇਸ ਸੈਮੀਨਾਰ ਦੇ ਵਿੱਚ ਨਿਰਲੇਪ ਗਿੱਲ, ਡਾਕਟਰ ਕੁਲਦੀਪ ਸਿੰਘ, ਪ੍ਰੋਫੈਸਰ ਬਾਵਾ ਸਿੰਘ ਅਤੇ ਕੁਮਾਰੀ ਸੁੰਦਰ ਸਿੰਘ ਨੂੰ ਬਤੌਰ ਵਕਤਾ ਸੱਦਾ ਦਿੱਤਾ ਗਿਆ ਅਤੇ ਮੋਡਰੇਟਰ ਵਜੋਂ ਲਵੀਨ ਗਿੱਲ ਨੇ ਆਪਣੀ ਭੂਮਿਕਾ ਨਿਭਾਈ। ਸੈਮੀਨਾਰ 'ਚ ਸ਼ਿਰਕਤ ਕਰਨ ਆਏ ਜਗਬੀਰ ਸਿੰਘ ਕਾਲੋਂ ਤੇ ਇੰਦਰਦੀਪ ਸਿੰਘ ਦਾ ਕੀ ਕਹਿਣਾ ਸੀ, ਆਓ ਸੁਣਦੇ ਹਾਂ।
ਅੱਜ ਜਿਹੜਾ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਜੀ, ਇਹ ਦਾ ਲਿਟਰੇਰੀ ਰਿਫਲੈਕਸ਼ਨਸ ਆਰਗੇਨਾਈਜੇਸ਼ਨ ਹੈ, ਜਿਹਦੇ ਅ, ਬਹੁਤ ਸਾਰੇ ਕੰਮ ਕੀਤੇ ਨੇ। ਬੇਸਿਕਲੀ ਇਹ ਲਿਟਰੇਚਰ ਦੀ ਆਰਗੇਨਾਈਜੇਸ਼ਨ ਹੈਗੀ ਆ, ਪਰੰਤੂ ਅੱਜ ਜਿਹੜਾ ਮਸਲਾ ਹੈ, ਅੱਜ ਜਿਹੜਾ ਸੈਮੀਨਾਰ ਦਾ ਸਬਜੈਕਟ ਆ, ਉਹ ਹੈ ਅੰਤਰਰਾਸ਼ਟਰੀ ਵਿਦਿਆਰਥੀ ਜਿਹੜੇ ਆ, ਉਹਨਾਂ ਦੀਆਂ ਸਮੱਸਿਆਵਾਂ ਤੇ ਉਹਨਾਂ ਦੇ ਮਸਲਿਆਂ ਦੇ ਉੱਤੇ ਸੁਝਾਓ, ਕੋਈ ਹੱਲ ਉਹਨਾਂ ਦਾ ਹੋ ਸਕਦਾ ਕਿਵੇਂ। ਸੋ ਖਾਸ ਕਰਕੇ ਜਿਹੜੇ ਪੰਜਾਬੀ ਵਿਦਿਆਰਥੀ ਇੱਥੇ ਆਏ ਹੈਗੇ ਆ ਕੈਨੇਡਾ ਦੇ ਵਿੱਚ, ਉਹ ਇੱਥੇ ਕਿਸ ਕਿਸਮ ਦੀਆਂ ਸਮੱਸਿਆਵਾਂ ਫੇਸ ਕਰ ਰਹੇ ਆ। ਔਰ ਅਸੀਂ ਚਾਰ ਵਿਦਵਾਨ ਜਿਹੜੇ ਆ ਉਹਨਾਂ ਨੂੰ ਬੁਲਾਇਆ ਹੈ। ਦੋ ਵਿਦਵਾਨ ਪੰਜਾਬ ਤੋਂ ਨੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਕੁਲਦੀਪ ਸਿੰਘ ਐਜੂਕੇਸ਼ਨ ਡਿਪਾਰਟਮੈਂਟ ਵਿੱਚੋਂ ਰਿਟਾਇਰ ਹੋਏ ਹੈਗੇ ਆ, ਤੇ ਪ੍ਰੋਫੈਸਰ ਬਾਵਾ ਸਿੰਘ ਜਿਹੜੇ ਕਿ ਭਾਰਤ ਦੀ ਮਿਨੋਰਿਟੀ ਕਮਿਸ਼ਨ ਦੇ ਵਾਈਸ ਚੇਅਰਮੈਨ ਰਹੇ ਨੇ। ਉਹਨਾਂ ਤੋਂ ਅਸੀਂ ਇਹ ਜਾਣਿਆ ਹੈਗਾ ਕਿ ਬਈ ਪੰਜਾਬ ਦੇ ਵਿੱਚ ਕੀ ਕਾਰਨ ਆ ਕਿ ਇਹ ਇੰਨੇ ਵਿਦਿਆਰਥੀ ਜਿਹੜੇ ਹੈਗੇ ਆ ਉਹ ਇੱਧਰ ਨੂੰ ਕੈਨੇਡਾ ਵੱਲ ਨੂੰ ਆ ਰਹੇ ਹੈਗੇ ਆ। ਦੋ ਵਿਦਵਾਨ ਜਿਹੜੇ ਆ ਉਹ ਕੈਨੇਡਾ ਦੇ ਹੈਗੇ ਆ, ਸਰਦਾਰ ਨਿਰਲੇਪ ਸਿੰਘ ਗਿੱਲ, ਜਿਹੜੇ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਨਾਲ ਕੰਮ ਕਰਦੇ ਆ ਔਰ ਅ, ਵਿਦਿਆਰਥੀਆਂ ਦੇ ਨਾਲ ਉਹਨਾਂ ਦਾ ਡਰੱਗ ਦਾ ਮਸਲਾ, ਉਹਨਾਂ ਦੀਆਂ ਹੋਰ ਮੈਂਟਲ ਤੇ ਸਾਈਕੋਲੋਜੀਕਲ ਪ੍ਰੋਬਲਮ ਜਿਹੜੀਆਂ ਉਹਨਾਂ ਨਾਲ ਉਹ ਡੀਲ ਕਰਦੇ ਆ। ਤੇ ਨਾਲ ਦੀ ਨਾਲ ਮਿਸ ਸੁੰਦਰ ਸਿੰਘ, ਜਿਹੜੇ ਕਿ ਪਿਛਲੀ ਸਦੀ ਤੋਂ ਇੱਥੇ ਰਹਿੰਦੇ ਆਏ ਹੈਗੇ ਆ ਔਰ ਉਹਨਾਂ ਨੇ ਬਹੁਤ ਕੰਮ ਜਿਹੜਾ ਹੈਗਾ, ਉਹਨਾਂ ਦੀ ਵਲੰਟੀਅਰ ਆਰਗੇਨਾਈਜੇਸ਼ਨ ਜਿਹੜੀ ਆ ਉਹ ਕਰਦੀ ਆ, ਜਿਹੜੀਆਂ ਵੂਮਨ ਆ ਉਹਨਾਂ ਦੀ ਉਹ ਖਾਸ ਕਰਕੇ ਸੈਟਲਮੈਂਟ ਵਾਸਤੇ ਅ, ਉਹਨਾਂ ਦੀ ਆਰਗੇਨਾਈਜੇਸ਼ਨ ਕੰਮ ਕਰਦੀ ਆ, ਉਹਨਾਂ ਨੂੰ ਵੀ ਬੁਲਾਇਆ ਹੈਗਾ।
ਇਹ ਸੈਮੀਨਾਰ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਹੈਗੇ ਆ, ਉਹਨਾਂ ਦੀਆਂ ਸਮੱਸਿਆਵਾਂ ਦਾ ਕੋਈ ਸੰਵਿਧਾਨ ਜਾਂ ਉਹਨਾਂ ਦਾ ਜਿਹੜਾ ਸੋਲੂਸ਼ਨ ਹੈ, ਉਹਦੇ ਬਾਰੇ ਮੈਨੂੰ ਕੁਝ ਪਤਾ ਲੱਗੇਗਾ। ਪਰ ਮੈਨੂੰ ਥੋੜ੍ਹਾ ਜਿਹਾ ਇਸ ਪੱਖੋਂ ਨਿਰਾਸ਼ਾ ਹੋਈ ਹੈ ਕਿ ਸਮੱਸਿਆਵਾਂ ਤਾਂ ਸਾਰੀਆਂ ਉੱਥੇ ਦੱਸੀਆਂ ਗਈਆਂ ਜਿਨ੍ਹਾਂ ਬਾਰੇ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਹੀ ਪਤਾ। ਆਪਾਂ ਆਪਣੇ ਆਪ ਨੂੰ ਉਸ ਦੇ ਨਾਲ ਆਇਡੈਂਟੀਫਾਈ ਵੀ ਕਰਦੇ ਹਾਂ। ਉਹਦਾ ਸਾਡੇ ਉੱਤੇ ਇਹਨਾਂ ਗੱਲਾਂ ਸੁਣਨ ਤੋਂ ਬਾਅਦ ਇੱਕ ਬਹੁਤ ਅੱਛਾ ਕਥਾਰਟਿਕ ਇਫੈਕਟ ਵੀ ਹੁੰਦਾ, ਕਥਾਰਸਿਸ ਹੁੰਦਾ ਨਾ। ਜਿੱਦਾਂ ਤੁਸੀਂ ਇੱਕ ਫਿਲਮ ਦੇਖਣ ਗਏ ਹੋ, ਇੱਕ ਮੂਵੀ ਦੇਖਣ ਗਏ ਹੋ, ਇੱਕ ਪਲੇ ਦੇਖਣ ਗਏ ਹੋ, ਉਹਦਾ ਇੱਕ ਕਥਾਰਸਿਕ ਹੁੰਦਾ ਕਿਉਂਕਿ ਤੁਸੀਂ ਉਸ ਨਾਲ ਆਇਡੈਂਟੀਫਾਈ ਕਰਦੇ ਹੋ ਕਿ ਇਹ ਪ੍ਰੋਬਲਮਸ ਨਾਲ ਅਸੀਂ ਸਾਡੀਆਂ ਹੀ ਸੇਮ ਪ੍ਰੋਬਲਮ ਹੈ। ਉਹਦੇ ਨਾਲ ਤੁਹਾਨੂੰ ਇੱਕ ਕਥਾਰਸਿਸ ਮਿਲਦਾ। ਉਹ ਘਰ ਜਦੋਂ ਜਾਂਦੇ ਹੋ ਤੇ ਤੁਹਾਨੂੰ ਬੜਾ ਰਿਲੈਕਸ ਕਰਦੇ ਹੋ, ਬੜੇ ਰਿਲੀਵਡ ਫੀਲ ਕਰਦੇ ਹੋ।
ਪਰ ਮੈਨੂੰ ਥੋੜ੍ਹਾ ਜਿਹਾ ਇਸ ਗੱਲੋਂ ਹੈ ਕਿ ਬਿਹਤਰ ਹੁੰਦਾ ਕਿ ਇਸ ਪੁਆਇੰਟ ਤੋਂ ਅੱਗੇ ਚੱਲਿਆ ਜਾਂਦਾ ਕਿ ਇਹ ਜਿਹੜੀਆਂ ਪ੍ਰੋਬਲਮਸ ਹੈਗੀਆਂ, ਕਿਉਂਕਿ ਪ੍ਰੋਬਲਮਸ ਅੱਜ ਨਹੀਂ ਪੈਦਾ ਹੋਈਆਂ, ਇਹ ਸਾਡਾ ਜਿਹੜਾ ਫਾਈਨੈਂਸ ਕੈਪੀਟਲਿਜ਼ਮ ਹੈ ਉਹਦੇ ਕਲੈਪਸ ਕਰਨ ਨਾਲ ਜਿਹੜੀਆਂ ਨਵੀਆਂ ਇਸ਼ੂਜ਼ ਆ ਰਹੇ ਹੈ, ਇਹ ਉਸ ਦੇ ਨਾਲ ਡਾਇਰੈਕਟਲੀ ਰਿਲੇਟਡ ਹੈ। ਔਰ ਮੈਂ ਸਮਝਦਾ ਕਿ ਉਸ ਪੁਆਇੰਟ ਦੇ ਉੱਤੋਂ ਗੱਲ ਸ਼ੁਰੂ ਹੋਣੀ ਚਾਹੀਦੀ ਸੀ, ਇੰਸਟੈਡ ਕਿ ਆਪਾਂ ਉਹਨਾਂ ਦੀ ਨੰਬਰਿੰਗ ਕਰਦੇ ਕਿ ਪ੍ਰੋਬਲਮਸ ਕਿੰਨੀਆਂ ਹੈਗੀਆਂ, ਕਦੋਂ ਤੋਂ ਚੱਲਦੀਆਂ ਪਈਆਂ, ਇਹਦੀ ਮਾਈਗ੍ਰੇਸ਼ਨ ਜਾਂ ਪਹਿਲੇ ਦੀ ਮਾਈਗ੍ਰੇਸ਼ਨ ਦੇ ਵਿੱਚ ਕੀ ਫਰਕ ਹੈਗਾ। ਅੱਜ ਦਾ ਜਿਹੜਾ ਬੰਦਾ, ਜਿਹੜਾ ਇੱਥੇ ਸਟੂਡੈਂਟ ਹੈ ਜਾਂ ਜਿਹੜੇ ਹੋਰ ਇੱਥੇ ਨੌਜਵਾਨ ਹੈਗੇ ਆ, ਉਹ ਆ ਕੇ ਕੀ ਕਰ ਸਕਦੇ ਹੈਗੇ ਆ, ਅਸੀਂ ਉਹਨਾਂ ਲਈ ਕੀ ਕਰ ਸਕਦੇ ਐਜ਼ ਸੁਸਾਇਟੀ, ਜਾਂ ਅਸੀਂ ਜਿਹੜੀਆਂ ਸਾਡੀਆਂ ਵੱਖ-ਵੱਖ ਸਰਕਾਰਾਂ ਹੈਗੀਆਂ ਦੇਸ਼ ਦੇ ਲੈਵਲ 'ਤੇ ਜਾਂ ਇੰਟਰਨੈਸ਼ਨਲ ਲੈਵਲ ਦੇ ਉੱਤੇ, ਅਸੀਂ ਉਹਨਾਂ ਦੇ ਲਈ ਕੀ ਕਰ ਸਕਦੇ ਹਾਂ, ਸਾਡਾ ਫੋਕਸ ਉਸ 'ਤੇ ਚਾਹੀਦਾ ਸੀ। ਸੋ ਮੈਂ ਚਾਹਾਂਗਾ ਕਿ ਅੱਗੇ, ਕਿਉਂਕਿ ਅੱਛੀ ਸੰਸਥਾ ਹੈਗੀ ਹੈ ਜਿਨ੍ਹਾਂ ਨੇ ਪ੍ਰੋਗਰਾਮ ਔਰਗਨਾਈਜ਼ ਕੀਤਾ, ਮੈਂ ਇਹੀ ਕਹਾਂਗਾ ਕਿ ਅੱਗੇ ਤੋਂ ਇਸ ਚੀਜ਼ ਨੂੰ ਧਿਆਨ ਰੱਖਿਆ ਜਾਏ ਕਿ ਜਿਹੜੀਆਂ ਸਮੱਸਿਆਵਾਂ ਹੈਗੀਆਂ ਅਸੀਂ ਉਸ ਤੋਂ ਅੱਗੇ ਚੱਲੀਏ, ਅਸੀਂ ਉਹਦਾ ਜਿਹੜੇ ਉਹਦੇ ਸੋਲੂਸ਼ਨਸ ਹੈਗੇ ਆ ਉਸ ਵੱਲ ਜਾਈਏ, ਬਜਾਏ ਕਿ ਉਹਨਾਂ ਦੀ ਨੰਬਰਿੰਗ ਕਰਕੇ ਇੱਕ ਪਲੇ ਦੇਖ ਕੇ ਜਾਂ ਇੱਕ ਮੂਵੀ ਦੇਖ ਕੇ ਅੱਛਾ ਕਥਾਰਟਿਕ ਇਫੈਕਟ ਲੈ ਕੇ ਅਸੀਂ ਘਰ ਨੂੰ ਚਲੇ ਜਾਈਏ।
ਜ਼ਿਕਰ ਖਾਸ ਹੈ ਕਿ ਗੁਰਮੀਤ ਪਨਾਗ, ਜਗਬੀਰ ਸਿੰਘ ਕਾਹਲੋਂ ਅਤੇ ਸੁਰਜੀਤ ਕੌਰ ਦੇ ਯਤਨਾਂ ਸਦਕਾ ਇਸ ਸੈਮੀਨਾਰ ਨੂੰ ਸਫਲ ਬਣਾਇਆ ਜਾ ਸਕਿਆ। ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਵੈਲਮਾਊਂਟ ਦੇ ਵਸਨੀਕਾਂ ਨੂੰ ਨਿਕਾਸੀ ਆਰਡਰ ਤੋਂ ਮਿਲੀ ਕੁਝ ਰਾਹਤ, ਸ਼ਾਰਟ ਟਰਮ ਨੋਟਿਸ ਤੇ ਇਲਾਕੇ ਖਾਲੀ ਕਰਨ ਲਈ ਤਿਆਰ ਰਹਿਣ ਲਈ ਦਿੱਤੇ ਹੁਕਮ। ਮੈਕਗਿਲ ਯੂਨੀਵਰਸਿਟੀ ਦੇ ਖੋਜਕਰਤਾਵਾਂ ਨੇ ਸੌਂਪੀ ਰਿਪੋਰਟ, ਹਰ ਸਾਲ ਕੈਨੇਡਾ ਦੇ ਵਿੱਚ ਪ੍ਰਦੂਸ਼ਣ ਕਾਰਨ ਹੋ ਰਹੀਆਂ ਗਿਆਰਾਂ ਸੌ ਮੌਤਾਂ। ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਰਹਿ ਰਹੇ ਪ੍ਰਵਾਸੀਆਂ ਲਈ ਵੱਡੀ ਖਬਰ, ਸਰਕਾਰ ਨੇ ਪ੍ਰਵਾਸੀਆਂ ਨੂੰ ਫੜਨ ਲਈ ਨਵਾਂ ਰਾਹ ਕੀਤਾ ਅਖਤਿਆਰ। ਸਸਕੈਚੁਆਨ ਸਰਕਾਰ ਨੇ ਸਕੂਲਾਂ ਦੇ ਵਿੱਚ ਸੈੱਲਫੋਨ ਦੀ ਵਰਤੋਂ ਤੇ ਲਗਾਈ ਸੀ ਪਾਬੰਦੀ, ਮਾਹਿਰਾਂ ਤੇ ਅਧਿਆਪਕਾਂ ਨੇ ਕੀਤੇ ਸਵਾਲ, ਕਿਹਾ ਕਿਸ ਤੋਂ ਪੁੱਛ ਕੇ ਬਣਾਈ ਨੀਤੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।